ਪੁਰਸ਼ ਦੇ ਚਿਹਰੇ ਦੇ ਤੇ ਇਸਤਰੀ ਦੇ ਚਿਹਰੇ ਵਿੱਚ ਪ੍ਰਕਿਰਤੀ ਨੇ ਫਰਕ ਰੱਖਿਆ ਹੈ। ਇਸਤਰੀ ਨੂੰ ਹੋਰ ਢੰਗ ਦਾ ਸੋਪਣ ਦਿੱਤਾ ਹੈ। ਪੁਰਸ਼ ਨੂੰ ਹੋਰ ਢੰਗ ਦਾ ਸੋਪਣ ਦਿੱਤਾ ਹੈ। ਇਹ ਦਾੜਾ ਪੁਰਸ਼ ਦਾ ਸ਼ਿੰਗਾਰ ਹੈ। ਸ਼ਿੰਗਾਰ ਹੈ। ਉਹ ਨਹੀਂ ਸੰਗਾਰ ਹੈ। ਇਸਤਰੀ ਦੇ ਚਿਹਰੇ ਤੇ ਨਹੀਂ ਹੈ। ਹਾਂ। ਔਰ ਬੜੇ ਧਿਆਨ ਨਾਲ ਸੁਣਨਾ। ਕੁਝ ਧਾਰਮਿਕ ਅਨਭਵੀ ਪੁਰਸ਼ ਕਹਿੰਦੇ ਨੇ ਮਦੈਨ ਨਾਲੋਂ ਨਰ ਜ਼ਿਆਦਾ ਖੂਬਸੂਰਤ ਹੈ ਚਲੋ ਦੋ ਚਾਰ ਉਦਾਹਰਣ ਦਿਆਂ ਸ਼ੇਰ ਬਬਰ ਉਹਦੀ ਗਰਦਨ ਦੇ ਭਰਵੇਂ ਵਾਲ ਉਹਦਾ ਰੋਬੇਲਾ ਤੇਰਾ ਉਹਦੇ ਖੋਲ ਖੜੀ ਸ਼ੇਰਨੀ ਬਿਲਕੁਲ ਪਿੱਕੀ ਲੱਗਦੀ ਕੁਝ ਵੀ ਨਹੀਂ ਕੁਝ ਨਹੀਂ ਜਿੰਨਾ ਸੁੰਦਰ ਮੁਰਗਾ ਹੈ ਮੁਰਗੀ ਤੇ ਉਹਦੇ ਸਾਹਮਣੇ ਕੁਝ ਵੀ ਨਹੀਂ ਕੁਝ ਵੀ ਨਹੀਂ ਸੀਸ ਦੀ ਕਲ ਦੀ ਭਰਵੀਂ ਗਰਦਨ ਜਿਤਨਾ ਨਰ ਚਿੜਾ ਖੂਬਸੂਰਤ ਹੈ ਮਦੇਨ ਨਹੀਂ ਹੈ ਜਿਤਨਾ ਨਰ ਤੋਤਾ ਖੂਬਸੂਰਤ ਹੈ ਮਦੇਨ ਨਹੀਂ ਹੈ ਤੇ ਜਿਤਨਾ ਨਰ ਮੋਰ ਸੁੰਦਰ ਹੈ ਲੰਬੇ ਲੰਬੇ ਪੰਖ ਮੋਰਨੀ ਬਿਲਕੁਲ ਫਿੱਕੀ ਕੁਝ ਵੀ ਨਹੀਂ ਦੇਖਿਆ ਹੋਏਗਾ ਮੋਰਨੀ ਕੋਲ ਲੰਬੇ ਪੰਖ ਨਹੀਂ ਹੁੰਦੇ ਕਈ ਲੋਕ ਤੇ ਜੰਗਲਾਂ ਚ ਜਾਣਨ Rajasthan ਦੇ ਜੰਗਲ ਤੇ ਸ਼ਹਿਰਾਂ 'ਚ ਵੀ ਬੜੇ ਮੋਰ ਭਰੇ ਪੈਦੇ। ਉਹਦੇ ਕੋਲ ਹੀ ਮੋਰਨੀ ਖੜੀ ਹੁੰਦੀ ਹੈ। ਉਸ ਤੇ ਨਿਗਾਹਾਂ ਨਹੀਂ ਜਾਂਦੀਆਂ ਮੋਰ ਤੇ ਜਾਂਦੀਆਂ। ਮੋਰ ਸੁੰਦਰ ਹੈ। ਇਹ ਤੇ 2-4 ਮੈਂ ਉਦਾਹਰਣ ਦਿੱਤੇ ਨੇ ਕਾਇਨਾਤ ਦੇ। ਕੁਦਰਤ ਨੇ ਨਰ ਨੂੰ ਤੇ ਆਪ ਹੀ ਸ਼ਿੰਗਾਰਿਆ ਹੈ। ਇਸਤਰੀ ਦਾ ਸ਼ਿੰਗਾਰ ਕਿਸੇ ਹੋਰ ਢੰਗ ਦਾ। ਮਾਂ ਬਣਨ ਦੀ ਬਹੁਤ ਵੱਡੀ ਸੌਗਾਤ ਉਸ ਨੇ ਇਸ ਦੀ ਝੋਲੀ 'ਚ ਪਾ ਦਿੱਤੀ ਹੈ। ਪੁਰਸ਼ ਕੋਲ ਨਹੀਂ ਹੈ ਕਿਉਂਕਿ ਪੁਰਸ਼ ਨੂੰ ਨੇ ਤੇ ਰੱਬ ਨੇ ਜੋ ਹੈ ਸ਼ਿੰਗਾਰੇ ਹੋਇਆ ਸ਼ਿੰਗਾਰੇ ਹੈ ਤੇ ਇਸਤਰੀ ਵਿਚਾਰੀ ਨੂੰ ਸ਼ਿੰਗਾਰ ਕਰਨਾ ਪੈਂਦਾ ਹੈ ਕਰਨਾ ਪੈਂਦਾ ਮੁਸਤਕੀਮ ਆਓ ਕਿਉਂਕਿ ਇੱਕ ਬਹੁਤ ਵੱਡੀ ਸਵਾਰਥ ਪਰਮਾਤਮਾ ਨੇ ਇਸਤਰੀ ਨੂੰ ਦਿੱਤੀ ਹੈ ਮਾਂ ਬਣਨ ਦੀ ਮਨੁੱਖ ਦੀ ਜਨਮ ਲਾਤੀ ਹੈ ਮਨੁੱਖਤਾ ਦੀ ਜਨਮ ਲਾਤੀ ਹੈ ਤੋ ਫਿਰ ਮਨੁੱਖ ਦੇ ਅੰਦਰ ਵੀ ਇਰਸ਼ਾ ਪੈਦਾ ਹੁੰਦੀ ਹੈ ਮੈਂ ਵੀ ਕੋਈ ਬਣਾਵਾਂ ਉਹ ਜੀਵ ਦੇ ਜਗ ਦੇ ਮਨੁੱਖਾਂ ਨੂੰ ਜਨਮ ਦਿੰਦੀ ਹੈ ਇਹ ਪੁਰਸ਼ ਚਿੱਤਰਾਂ ਨੂੰ ਜਨਮ ਦਿੰਦਾ ਹੈ ਤਸਵੀਰਾਂ ਨੂੰ ਜਨਮ ਦਿੰਦਾ ਚੰਗੇ ਚਿੱਤਰਕਾਰ ਪੁਰਸ਼ ਮਿਲਣਗੇ ਚੰਗੇ ਸੰਗਤਰਾਸ਼ ਪੁਰਸ਼ ਮਿਲਣਗੇ ਚੰਗੇ ਕਵੀ ਕਦੇ ਕਦੇ 10 20 ਕਵੀਆਂ ਚ ਕੋਈ ਕਦ ਕਵਿਤਰੀ ਹੋ ਜਾਏ ਤੇ ਹੋ ਜਾਏ ਨਹੀਂ ਤੇ ਪੁਰਸ਼ ਨੇ ਦਾਰਸ਼ਨਿਕ ਫਿਲਾਸਫਰ ਚਿੰਨ ਤੱਕ ਪੁਰਸ਼ ਨੇ बड़े-बड़े साइंटिस्ट पुरुष ਨੇ ਜ਼ਿੰਦਗੀ ਦੇ ਹਰ ਸ਼ੌਬੇ ਚੱਗਿਆ ਐ ਕੁਝ ਬਣਾਈਏ ਐ ਕੁਝ ਬਣਾਈਏ ਮਨੋਚਿੰਤਕ ਤੇ ਕਹਿੰਦੇ ਨੇ ਏ स्त्री ਨੇ ਪੁਰਸ਼ ਨੂੰ ਜਨਮ ਦਿੱਤਾ ਤੇ ਪੁਰਸ਼ ਸੋਚਦਾ ਹੁਣ ਮੈਂ ਵੀ ਤੇ ਕਿਸੇ ਚੀਜ਼ ਨੂੰ ਜਨਮ ਦੇ ਜ਼ਿੰਦਾ ਮਨੁੱਖਤਾ ਨੂੰ ਜਨਮ ਦਿੱਤਾ ਏ स्त्री ਨੇ ਮਹਾਨ ਹੈ ਮੁਰਦਾ ਚੀਜ਼ਾਂ ਨੂੰ ਜਨਮ ਦੇਂਦਾ ਹੈ ਪੁਰਸ਼ ਇਸ ਮਾਮਲੇ 'ਚ ਪਚੜਿਆ ਆਇਆ ਕੁਦਰਤ ਨੇ ਮਨੁੱਖ ਨੂੰ ਸ਼ਿੰਗਾਰਿਆ ਇਸ ਦੇ ਵਿੱਚ ਪਰਸ਼ ਅੱਗੇ ਹੈ ਇਸਤਰੀ ਨੂੰ ਇਸ ਤਰ੍ਹਾਂ ਦਾ ਸ਼ਿੰਗਾਰ ਨਹੀਂ ਦਿੱਤਾ ਪਛੜੀ ਹੋਈ ਹੈ ਇੱਕ ਥਾਂ ਤੇ ਇਸਤਰੀ ਪਛੜੀ ਹੋਈ ਹੈ ਇੱਕ ਥਾਂ ਤੇ ਪੁਰਸ਼ ਪਛੜਿਆ ਹੈ ਪਰ ਹੁਣ ਕੀਤਾ ਕੀ ਜਾਏ ਇਹ ਦੋਵੇਂ ਇੱਕ ਦੂਜੇ ਤੋਂ ਕਸ਼ਿਸ਼ ਦੇ ਵਿੱਚ ਜੀਵਨ ਦੇ ਨ ਪੁਰਸ਼ ਇਸ ਜੋ ਹੈ स्त्री ਦੀ ਕਸ਼ਿਸ਼ ਦੇ ਵਿੱਚ ਇਸਤਰੀ ਪੁਰਸ਼ ਦੀ ਕਸ਼ਿਸ਼ ਪੁਰਸ਼ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਨਹੀਂ ਆਉਂਦੀ ਇਸਤਰੀ ਦੀ ਆਉਂਦੀ ਹੈ ਉਹ ਇਸਤਰੀ ਚਾਹੇ ਮਾਂ ਹੈ ਪਹਿਣ ਹੈ ਪਤਨੀ ਹੈ ਚੇਤੀ ਹੈ ਕਸ਼ਿਸ਼ ਇਸਤਰੀ ਦੀ ਆਉਂਦੀ ਗੁਰਨਾਣਿੰਦ ਤੇ ਕਹਿੰਦੇ ਨਾ ਬਾਲ ਕਨਿਆ ਕੋ ਜੈਸੇ ਬਾਪ ਪਿਆ ਮੈਂ ਸਤਗੁਰ ਦੀ ਪੰਕਤੀ ਪੜੀ 당 ਰਹਿ ਛੋਟੀ ਜਈ ਮਾਸੂਮ ਬੱਚੀ ਹੈ ਪਿਓ ਦੀ ਪ੍ਰਕਰਮਾ ਕਰਦੀ ਪਿਓ ਨੂੰ ਦੇਖ ਲਈ ਉਹਦੇ ਪੈਰਾਂ ਨਾਲ ਲੱਗ ਗਈ प्यो भी उस बड़ा प्यार कर है। मां की तरफ नहीं जाती क्यों मां वर्गी मां वर्ग का तन है पिता तो प्रभाव है स्त्री जीवली है पुरुष के दे कशिश पुरुष चाहे पिता है चाहे भरा है चाहे पति है चाहे पुत्र है ਪੁਰਸ਼ ਜੀਉਂਦਾ ਹੈ ਇਸਤਰੀ ਦੀ ਕشش ਦੇ ਚ ਹੈ ਇਸਤਰੀ ਚ ਹੈ ਮਾਂ ਹੈ ਚ ਹੈ ਪਤਨੀ ਹੈ ਚ ਹੈ ਪਤਨੀ ਹੈ ਵਿਪਰੀਤ ਦੀ ਕشش ਕਿ ਜਦ ਵਿਪਰੀਤ ਦੀ ਕشش ਹੈ ਤਾਂ ਕਈ ਵਾਰ ਇਸਤਰੀ ਚ ਖਿਆਲ ਆ ਜਾਂਦਾ ਹੈ ਪੁਰਸ਼ ਜੈਸੇ ਬਣ ਜਾਈਏ ਤੇ ਪੁਰਸ਼ ਦਾ ਸੁਭਾਵਿਕ ਪਰਮਾਤਮਾ ਨੇ ਕਦ ਉੱਚਾ ਬਣਾਇਆ ਜਰਾ ਇਸਤਰੀ ਨਾਲ ਉੱਚਾ ਬਣਾਇਆ ਤੇ ਇਸਤਰੀ ਚ ਵੀ ਖਿਆਲ ਆਇਆ उचा तो कुदरत ने नहीं बनाया चलो उची सैंडल पा लेने छोटा स्त्री जैसे पुरुष जैसे कपड़े पाने पुरुष जैसी चाल करनी है नखर एक चंबेली गुलाब बनने की कोशिश करे गुलाब ते नहीं बन सकेगी पर चमेली बनना भी औखा हो जाएगा एक गुलाब अगर कमल होना चाहे कमल पे नहीं हो सके लेकिन सही ढंग फिर गुलाब भी नहीं बन सकेगा अगर एक स्त्री स्त्री होंदे हो या पुरुष होना चाहे पुरुष पे नहीं हो सकेगी ढंग स्त्री भी नहीं बन सकेगी एक पुरुष अगर स्त्री होना चाहे ਸ਼ਿੰਗਾਰ ਦਿੱਤਾ ਨਾ ਪ੍ਰਮਾਤਮਾ ਨੇ ਦਾੜਾ। ਔਰ ਬਾੜੇ ਦੀ ਆਪਣੀ ਸੀਮਾ ਹੁੰਦੀ ਹੈ। ਮੈਂ 40 ਸਾਲ ਤੋਂ ਦੇਖਦਾ ਇੱਥੇ ਹੀ ਰੁਕਿਆ ਪਿਆ। ਇੱਕ ਅੱਧਾ ਇੰਚ ਵੀ ਅੱਗੇ ਨਹੀਂ ਵੱਧਦਾ ਇੱਥੇ ਹੀ ਹੈ। ਕਿ ਜਿਹੜੇ ਰੋਜ਼ ਜੰਗ ਕਰਦੇ ਨੇ ਕੈਂਚੀ ਛੁਰੇ ਲੈ ਕੇ ਉਹਨਾਂ ਦੇ ਤੇ ਮਰਦੇ ਦਮ ਤੱਕ ਵੱਧਦੇ ਨੇ। ਔਰ ਇਹ ਵੱਧਦੇ ਵਾਲ ਕਹਿ ਦਿੰਦੇ ਨੇ ਕਿਤਨੇ ਤੂੰ ਛੁਰੇ ਲਿਆ। ਕਿਤਨੀਆਂ ਤੂੰ ਕੈਂਚੀਆਂ ਲਿਆ। ਤੇਰੀਆਂ ਸਾਰੀਆਂ ਖੁੰਡੀਆਂ ਕਰਦੇ ਆਂਗੇ ਮੈਂ ਰਮਾ। ਮਰਦੇ ਦਮ ਤੱਕ। ਬੋਲੇ ਸੋਨਿਆ ਹੁਣ ਮੈਂ ਅਰਜ਼ ਕਰਾਂ ਕਿ ਵਿਪਰੀਤ ਦੀ ਕਸ਼ਿਸ਼ ਹੈ ਇਸਤਰੀ ਪੁਰਸ਼ ਵਰਗਾ ਬਣਨ ਦੀ ਕੋਸ਼ਿਸ਼ ਕਰਦੀ ਹੈ ਪੁਰਸ਼ ਇਸਤਰੀ ਵਰਗਾ ਇਸਤਰੀ ਨੂੰ ਸੁਹੱਪਣ ਪੁਰਸ਼ ਦੇ ਵਿੱਚ ਦਿਖਾਈ ਦਿੰਦਾ ਹੈ ਪੁਰਸ਼ ਨੂੰ ਸੁਹੱਪਣ ਇਸਤਰੀ ਦੇ ਵਿੱਚ ਦਿਖਾਈ ਦਿੰਦਾ ਹੈ ਤਾਂ ਫਿਰ ਕੀ ਕਰੇ ਉਹ ਪੁਰਸ਼ ਪਰ ਇਸਤਰੀ ਵਰਗਾ ਬਣੇ ਫਿਰ ਚਲਾ ਜਾਂਦਾ ਹੈ ਨਾਈ ਦੀ ਦੁਕਾਨ ਤੇ ਕਹਿੰਦਾ ਉਸਰੇ ਤੇ ਕੈਂਚੀਆਂ ਨਾਲ ਮੇਰਾ ਮੁਖੜਾ ਇੰਜ ਬਣਾ ਦੇ ਜਿਵੇਂ ਪਰਮਾਤਮਾ ਨੇ ਇਸਤਰੀ ਦਾ ਬਣਾਇਆ ਨਾਰੀ ਦਾ ਬਣਾਇਆ ਬਣਾਇਆ ਪ੍ਰਭੂ ਨੇ ਵਖ ਵਖ ਇਸਤਰੀ ਵਰਗਾ ਬਣਾ ਦੇ ਅੱਜ ਤੱਕ ਕੋਈ ਮੋਰ ਨਾਈ ਦੀ ਦੁਕਾਨ ਤੇ ਨਹੀਂ ਗਿਆ ਮੇਰੇ ਪੰਖ ਕੱਟ ਦੇ ਤੇ ਮੈਨੂੰ ਮੋਰ ਨਹੀਂ ਵਰਗਾ ਬਣਾ ਦੇ ਕੋਈ ਸ਼ੇਰ ਵੀ ਨਹੀਂ ਗਿਆ ਮੇਰੇ ਗਰਦਨ ਦੇ ਵਾਲ ਕੱਟ ਦੇ ਤੇ ਮੈਨੂੰ ਸ਼ੇਰ ਨਹੀਂ ਜੈਸਾ ਬਣਾ ਦੇ ਕੋਈ ਮੁਰਗਾ ਵੀ ਨਹੀਂ ਗਿਆ ਮੇਰੀ ਕਲਗੀ ਕੱਟ ਦੇ ਮੇਰੀ ਗਰਦਨ ਦੇ ਪੰਖ ਕੱਟ ਦੇ ਤੇ ਮੈਨੂੰ ਮੁਰਗੀ ਜੈਸਾ ਬਣਾ ਦੇ ਇਹ ਮੂਰਖ ਤਾਂ ਸਿਰਫ ਮਨੁੱਖੀ ਕਰਦਾ ਹੈ ਪਸ਼ੂ ਨਹੀਂ ਕਰਦਾ ਪਸ਼ੂ ਨਹੀਂ ਕਰਦਾ ਮਨੁੱਖ ਕਰਦਾ ਹੈ ਮਨੁੱਖ ਨੂੰ ਇਹ ਸ਼ਿੰਗਾਰ ਦਿੰਦਾ ਹੈ ਮੈਂ ਅਰਜ਼ ਕਰਾਂ जिस दिन वाकई वेखण वाली अख होगी दाड़े तो बिना चेहरा पुरुष का नहीं चंगा लगेगा नहीं चंगा लगेगा, हम मैं हैरान हा दाड़े वाला चेहरा स्त्री का भी नहीं चंगा लगेगा क्या पसंद करोगे स्त्री दाढ़ी आवे मुछा आवन? ਇਮੇਲ ਜਿਹਨੂੰ ਨਹੀਂ ਆਉਂਦੀਆਂ ਪੁਰਸ਼ ਨੂੰ ਜਿਹਨੀਆਂ ਨਹੀਂ ਆਉਂਦੀਆਂ ਦਾੜੀ ਤੇ ਮੁੱਛ ਉਹਨੂੰ ਖੋਦਾ ਕਹਿੰਦੇ ਨੇ ਇਹ ਤੇ ਖੋਦਾ। ਔਰ ਮੈਂ ਹੈਰਾਨ ਹੋਇਆ ਕਿ ਰਾਗੀ ਸਿੰਘ ਸੀ ਬੜਾ ਸੁੰਦਰ ਕੀਰਤਨ ਕਰਦਾ ਸੀ। ਪਰ ਖੋਦਾ ਦਾਦਾ ਨਹੀਂ ਸੀ ਕਾਨਪੁਰ ਦਾ ਸੀ ਵਾਸੀ। ਮੁੱਛਾਂ ਨਹੀਂ ਸਨ। 50-60 ਸਾਲ ਦਾ ਹੋ ਚਲੇਆ ਸੀ। हर शहर वैद से कोई दवाई है दाड़ा आ जाए आ जाए कीर्तन कर गुरु के दर से चंगा नहीं लगता शिंगार मेरे को जगह जगह दवाई पुछता एक दिन किधरे मेरे को मस्कीन जी सुने कोई ਬਾਬਾ ਬਲਵੰਦੀ ਸਿੰਘ ਨਾਲ ਤੁਸੀਂ ਰਹੇ ਹੋ ਤੇ ਨਿਰਮਲੇ ਲੋਟ ਦਵਾਈਆਂ ਦੇ ਬੜੇ ਗਿਆਨੀ ਹੁੰਦੇ ਨੇ ਤੁਸੀਂ ਸ਼ਾਇਦ ਉਨ੍ਹਾਂ ਕੋਲ ਕੋਈ ਨੁਕਸਾ ਸਿੱਖਿਆ ਹੋਵੇ ਕੋਈ ਅਸੀ ਦਵਾਈ ਦਾੜਾ ਆ ਜਾਏ ਮੈਂ ਕਿ ਹੱਦ ਹੋ ਗਈ ਜਿਨ੍ਹਾਂ ਨੂੰ ਦਾੜਾ ਨਹੀਂ ਆਉਂਦਾ ਉਹ ਦਵਾਈ ਲੱਭਦੇ ਨੇ ਜਿਨ੍ਹਾਂ ਨੂੰ ਆ ਜਾਂਦਾ ਉਹ ਨਹੀਂ ਲੱਭਦੇ ਆ ਇਹ ਨਹੀਂ ਸਮਝਦਾ ਆ ਇਹ ਨਹੀਂ ਸਮਝਦਾ ਉਦਾ ਮਨੁੱਖ ਨੇ ਹੀ ਚੰਗਾ ਲੱਗਦਾ ਪਰਮਾਤਮਾ ਨਾਲ ਦਿੱਤਾ ਹੈ ਸ਼ਿੰਗਾਰ ਹੈ حضرت ঈਸਾ ਮੁਹੰਮਦ ਸਾਹਿਬ तमाम ਰਿਸ਼ੀ ਮਨਿ ਅਵਤਾਰੀ ਪੁਰਸ਼ ਐ ਸ਼ਿੰਗਾਰ ਹੈ ਉਹਨਾਂ ਕੋ ਇਸਤਰੀ ਦਾ ਇੱਕ ਸ਼ਿੰਗਾਰ ਹੈ ਉਹ ਪੁਰਸ਼ ਨਾਲੇ ਇਸ ਮਾਮਲੇ 'ਚ ਬਹੁਤ ਅੱਗੇ ਜੀਵ ਦੇ ਜਾਗ ਦੇ ਮਨੁੱਖ ਨੂੰ ਜਨਮ ਲੈਣਾ ਇਹ ਮਨੁੱਖਤਾ ਦੇ ਜਨਮ ਦਾਤੀ ਹੈ ਮਾਂ ਹੈ ਬਹੁਤ ਵੱਡੀ ਸਵਗਾਤ ਇਸ ਵਾਸਤੇ ਐਲਾਨੀਆਂ ਗੁਰਨਾਣਿਕ ਨੇ ਕਹਿ ਦਿੱਤਾ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜ ਆਪਣੀ ਮਹਾਨਤਾ ਦਾ ਬੋਧ ਨਾ ਹੋਣ ਕਾਰਨ ਕਰਕੇ ਇਸ ਯੁੱਗ ਦੇ ਚ ਇਸਤਰੀ ਪੁਰਸ਼ ਦੀ ਨਕਲ ਤੇ ਚੱਲ ਪਈ ਹੈ ਪੁਰਸ਼ ਵਰਗੇ ਕੱਪੜੇ ਪਹਿਨਣ ਲੱਗ ਪਈ ਪੁਰਸ਼ ਜੈਸੀ ਚਾਲ ਚੱਲਣ ਲੱਗ ਪਈ ਪੁਰਸ਼ ਜੈਸਾ ਕੱਦ ਬਣਾਣਾ ਹੈ ਤੋ ਆਪ ਸੁਣ ਕੇ ਹੈਰਾਨ ਹੋਵੋਗੇ 20% ਇਸਤਰੀਆਂ ਅਮਰੀਕਾ ਦੇ ਵਿੱਚ ਸ਼ੇਵ ਕਰਨ ਦੀਆਂ ਉਹਨਾਂ ਨੂੰ ਦਾੜ੍ਹੀ ਆ ਜਾਂਦੀ ਹੈ। ਨਕਲ ਜੋ ਪੁਰਸ਼ ਦੀ ਕਰਨੀ ਹੈ। ਇੱਥੇ ਵੀ ਮੈਂ ਦੇਖਿਆ, ਸਿੱਖ ਜਗਤ ਦੇ ਵਿੱਚ ਵੀ ਦੇਖਿਆ। ਜਿਹੜੀਆਂ ਬੀਬੀਆਂ ਪੁਰਸ਼ਾਂ ਦੀ ਤਰ੍ਹਾਂ ਕੱਪੜੇ ਪਹਿਨਦੀਆਂ ਨੇ ਉਹਨਾਂ ਨੂੰ ਦਾੜ੍ਹੀ ਆ ਜਾਂਦੀ ਹੈ। ਦਾੜ੍ਹਾ ਆ ਜਾਂਦਾ ਹੈ। ਕੱਪੜੇ ਜੋ ਮਰਦਾਂ ਵਾਲੇ ਪਹਿਨਦੇ। ਪੁਰਸ਼ਾਂ ਵਾਲੇ ਪਹਿਨਦੇ। ਸਜਾਇਆ ਜੋ ਆਪਣਾ ਮਰਦ ਦੀ ਤਰ੍ਹਾਂ ਮਰਦ ਜੈਸਾ ਹੁਣੇ ਪ੍ਰਭੂ ਨੇ ਤੈਨੂੰ ਇਸਤਰੀ ਜੈਸਾ ਬਣਾਇਆ ਕਿ ਜਦ ਤਨ ਦਾ ਚੋਲਾ ਤੇਰਾ ਅਲਗ ਹੈ ਤਾਂ ਸਰੀਰ ਦੇ ਵਸਤਰ ਵੀ ਅਲਗ ਹੁੰਦੇ ਨੇ ਪੁਰਸ਼ ਜੈਸੇ ਨਹੀਂ ਹੁੰਦੇ ਜਦ ਤੇਰਾ ਤਨ ਅਲਗ ਬਣਾਇਆ ਹੈ ਤਾਂ ਤੇਰੇ ਤਨ ਦੇ ਕਪੜੇ ਵੀ ਅਲਗ ਹੋਣੇ ਚਾਹੀਦੇ ਨੇ ਪੁਰਸ਼ ਦਾ ਤਨ ਅਲਗ ਬਣਾਇਆ ਉਹਦੇ ਕਪੜੇ ਅਲਗ ਹੋਣੇ ਚਾਹੀਦੇ ਦੋਹਾਂ ਦੇ ਵਸਤਰ ਇੱਕ ਨਹੀਂ ਹੋ ਸਕਦੇ ਕਿਉਂਕਿ ਦੋਹਾਂ ਦੇ ਤਨ ਇੱਕ ਨਹੀਂ ਨੇ ਬਦਕਿਸਮਤੀ ਹੈ ਜਦ ਕੋਈ ਇਸਤਰੀ ਪੁਰਸ਼ ਦੀ ਨਕਲ ਤੇ ਚੱਲ ਪੈਂਦੀ ਹੈ ਪੁਰਸ਼ ਜੈਸਾ ਹੋਣਾ ਹੈ ਤਾਂ ਕਈ ਵਾਰ ਪ੍ਰਕਿਰਤੀ ਸਹਾਇਕ ਹੋ ਜਾਂਦੀ ਹੈ ਠੀਕ ਹੈ ਤੈਨੂੰ ਪੁਰਸ਼ ਜੈਸਾ ਬਣਾਉਂਦੇ ਹੈ ਇਸ ਵਾਸਤੇ ਮੈਂ ਅਰਜ਼ ਕਰਾਂ ਅਗਰ ਇੱਕ ਇਸਤਰੀ ساری ਜ਼ਿੰਦਗੀ ਪੁਰਸ਼ ਦੀ ਕਛਸ਼ ਦੇ ਚ ਜੀਵੇ ਮਰ ਕੇ ਉਹਨੂੰ ਅਗਲਾ ਜਨਮ ਪੁਰਸ਼ ਦਾ ਮਿਲ ਜਾਏਗਾ ਅਗਰ ਇੱਕ ਪੁਰਸ਼ ਆਖਰੀ ਦਿਨਾਂ ਤੱਕ ਇਸ स्त्री दी ਕشش ਵਿੱਚ ਜੀਵੇ ਹੈ ਮਰਨ ਤੋਂ ਬਾਅਦ ਅਗਲਾ ਜਨਮ ਇਸ ਨੂੰ ਇਸਤਰੀ ਦਾ ਲਾਜ਼ਮੀ ਮਿਲੇਗਾ ਪੁਰਸ਼ ਹਰ ਜਨਮ ਵਿੱਚ ਪੁਰਸ਼ ਹੋਵੇ ਐਸਾ ਕੋਈ ਲਾਜ਼ਮੀ ਨਹੀਂ ਇਸਤਰੀ ਹਰ ਜਨਮ ਵਿੱਚ ਇਸਤਰੀ ਹੋਵੇ ਐਸਾ ਕੋਈ ਲਾਜ਼ਮੀ ਨਹੀਂ ਥੋੜੀ ਜਿਹੀ ਮਾਤਰਾ ਦਾ ਬੇਦਹ ਦੇ ਦੁਹਾਂ ਦੇ ਸਰੀਰ ਇੱਕ ਇਸਤਰੀ ਇੱਕ ਪੁਰਸ਼ ਪਰ ਕشش ਵਿਪਰੀਤ ਨਹੀਂ ਇਸ ਵਿਪਰੀਤ ਦੀ ਕشش ਦੇ ਚਾਂ ਬੜੀ ਪਰਬਲ ਵਾਸ਼ਨਾ ਪ੍ਰਦਾਨ ਹੈ ਜੇ ਲੋ ਕਹਿੰਦੇ ਨੇ ਕਾਮ ਵਾਸ਼ਨਾ ਕੁਸਤਾਖੇ ਨਾ ਬੁਰਗੰਸ ਸਾਹਿਬ ਦੀ ਬਾਣੀ ਦਾ ਫੈਸਲਾ ਛਲੇ ਕਨਕ ਕਾਮ ਨੈ ਮਨੁਕ ਛਲੇ ਆ ਜਾਂਦਾ ਕਨਕ ਕਾਮ ਨੈ ਉਹ ਜੋ ਕਾਮਨਾ ਚਲਦੀ ਹੈ ਤਨ ਦੀ ਕਾਮਨਾ ਪ੍ਰਭਤਾ ਦੀ ਕਾਮਨਾ ਮਾਨਵੜਾਈ ਪ੍ਰਤਿਸ਼ਠਾ ਦੀ ਕਾਮਨਾ ਪਦਾਰਥਾਂ ਦੀ ਕਾਮਨਾ ਖਾਣ ਪੀਣ ਦੀ ਕਾਮਨਾ ਫਿਰ ਵਕਤੀ ਤੌਰ ਤੇ ਆ ਕੇ ਰੁਕਦੀ ਏ ਇਸਤਰੀ ਦੀ ਕਾਮਨਾ ਕਾਮ ਨਹੀਂ ਦੀ ਕਾਮਨਾ ਇਸਤਰੀ ਦਾ ਨਾ ਕਾਮਨਾ ਪਏ ਗਏ ਕਾਮਨਾ ਦੀ ਮਨ ਔਰ ਪੁਰਸ਼ ਦਾ ਨਾ ਪਏ ਗਿਆ ਕਾਮ ਰਾਜ ਕਿੰਨੀ ਵੀ ਸਰਕਲ ਵਿੱਚ ਘੁੰਮਦੀ ਰਹੇ ਇਸਤਰੀ ਦੀ ਵਾਸ਼ਨਾ ਪੁਰਸ਼ ਤੇ ਰੁਕਦੀ ਏ ਕਿੰਨੀ ਵੀ ਘੁੰਮਦੀ ਰਹੇ ਵਾਸ਼ਨਾ ਪੁਰਸ਼ ਦੀ ਸਰਕਲ ਦੇ ਵਿੱਚ ਇਸਤਰੀ ਤੇ ਰੁਕਦੀ ਏ ਪੁਰਖ ਮੇਨਾਰ ਨਾਰ ਮੇ ਪੁਰਖਾ ਬੋਲ ਜੋ ਬ੍ਰਹਮ ਗਿਆਨੀ ਮਹਾਰਾਜ ਕਹਿੰਦੇ ਨੇ ਕਲਯੁਗ ਐਸਾ ਹੈ ਬਸ ਕਾਮਨਾ ਪ੍ਰਧਾਨ ਹੋ ਕੇ ਜੀ ਰਹਿਣਾ ਵਾਸ਼ਨਾ ਪ੍ਰਧਾਨ ਹੋ ਕੇ ਜੀ ਰਹਿਣੇ ਭਾਵਨਾ ਪ੍ਰਧਾਨ ਨਹੀਂ ਅਹੰਕਾਰ ਵਾਸ਼ਨਾ ਲੋਭ ਵਾਸ਼ਨਾ ਕਾਮ ਵਾਸ਼ਨਾ अगर मंदिर मस्जिद गुरुद्वारे ले आईए यह मनुख बाजार आया फैक्ट्री आया ऑफिस मार्केट आया, आया किसी धार्मिक नहीं आया गुरुद्वारे आया, अगर भावना करके आया है, भरोसे करके आया है, प्रभु ते भावना हो सकता है अगर भावना नाल बैठा है तो ये दुकान भी मंदिर बन जाए ये भी मर्ज कर रहे वासना करके बैठा है तो गुरुद्वारा भी दुकान बन जाएगा मार्केट बन जाएगा बाजार बन जाएगा बाजार की हलचल मार्केट की बेईमानी और धंधे की बेईमानी सारी धर्म रिच आ जाएगी क्योंकि वाचना मलिन हो जाएगा धर्म ये भी मैं अर्ज कर दिया अगर धार्मिक कर्म में भावना वश ना होके, कामना वश होके कर रहे हैं ਤੋ ਕੀਰਤਨ ਵੀ ਧੰਦਾ ਕਥਾ ਵੀ ਧੰਦਾ ਮਥਾ ਟੇਕਣਾ ਵੀ ਧੰਦਾ ਅਖੰਡ ਪਾਠ ਰਖਾਣਾ ਵੀ ਧੰਦਾ ਪੂਜਾ ਪਾਠ ਰਖਾਣਾ ਵੀ ਧੰਦਾ ਪਰ ਮੈਂ ਭਾਵਨਾ ਕਰਕੇ ਕਰ ਰਿਹਾ ਔਰ ਭਾਵਨਾ ਨਾਲ ਮੈਂ ਬਾਜ਼ਾਰ ਵਿੱਚ ਬੈਠਾ ਤੋ ਯਕੀਨ ਹੈ ਜਾਨਾ ਦੁਕਾਨ ਵੀ ਹਰੀ ਮੰਦਰ ਬਣ ਜਾਏਗਾ ਖੱਡੀ ਤੇ ਕਪੜਾ ਬੁਣਦਿਆਂ-ਬੁਣਦਿਆਂ ਖबीर ਪ੍ਰਭੂ ਨਾਲ ਜੁੜ ਜਾਂਦਾ ਹੈ ਚੇਲੇ ਰੋਕਦੇ ਨੇ ਹੁਣ ਤੇ ਕਪੜਾ ਨਾ ਬਣੋ ਤੁਹਾਨੂੰ ਲੋਕੀ ਬ੍ਰह्मज्ञानी ਕਹਿੰਦੇ ਨੇ ਕੰਨ ਜਦ ਮੈਂ ਕਪੜਾ ਬੁਣਦਾ ਸੀ ਉਦੋਂ ਤੁਸੀਂ ਮੈਨੂੰ ਕਦੀ ਨਹੀਂ ਰੋਕਿਆ ਕਿਉਂਕਿ ਕਪੜੇ ਬੁਣਨਾ ਸਿਰਫ ਮੇਰੀ ਰੋਜ਼ੀ ਸੀ ਮੇਰਾ ਧੰਦਾ ਸੀ ਤੇ ਹੁਣ ਤੇ ਮੇਰਾ ਧੰਦਾ ਹੀ ਧਰਮ ਬਣ ਗਿਆ ਮੈਂ ਤੇ ਭਾਵਨਾ ਕਰਕੇ ਬੈਠਿਆ ਹੁਣ ਤੁਸੀਂ ਕਹਿੰਦੇ ਉਹ ਨਾ ਕਰੋ ਹੁਣ ਤੇ ਮੇਰਾ ਧੰਦਾ ਵੀ ਧਰਮ ਬਣ ਗਿਆ ਭਾਵਨਾधीन ਕਰਮ ਧੰਦੇ ਨੂੰ ਧਰਮ ਬਣਾ ਦਿੰਦੇ ਨੇ ਵਾਸ਼ਨਾ ਅਧੀਨ ਕਰਮ ਧਰਮ ਨੂੰ ਵੀ ਧੰਦਾ ਬਣਾ ਦਿੰਦੇ ਨੇ ਮਹਾਰਾਜ ਕਹਿੰਦੇ ਨੇ ਇਤਨੀ ਕਾਮਨਾ ਪ੍ਰਧਾਨ ਧੰਦਾ ਹੀ ਧੰਦਾ ਚੱਲ ਰਿਹਾ ਹੈ ਧਰਮ ਨਹੀਂ ਚੱਲ ਰਿਹਾ ਮਨੁੱਖ ਦੇ ਨਾਲ ਧਰਮ ਨਹੀਂ ਚੱਲ ਰਿਹਾ ਧੰਦਾ ਚੱਲ ਰਿਹਾ ਹੈ ਪਰਵਾਹ ਚੱਲ ਰਿਹਾ ਹੈ ਧਨ ਸੰਪਦਾ ਚੱਲ ਰਹੀ ਹੈ ਪ੍ਰਭਤਾ ਚੱਲ ਰਹੀ ਹੈ ਮਨੁੱਖ ਦੇ ਨਾਲ ਪ੍ਰਭੂ ਨਹੀਂ ਚੱਲ ਰਿਹਾ ਇਹ ਸਾਰਾ ਕੁਲਾਸਾ ਧੰਨ ਗੁਰਵੰਸ ਸਾਹਿਬ ਜੀ ਮਹਾਰਾਜੀ ਦੀ ਬਾਣੀ ਚ ਜਸਤਰਾ ਹੈ ਪ੍ਰੋਚੀ ਬੁੱਧੀ ਅਨਸਾਰ ਥੋੜਾ ਜਿਹਾ ਮੈਂ ਤੁਹਾਡੇ ਸਾਹਮਣੇ ਰੱਖਿਆ ਭਾਵਨਾ ਕਰਕੇ ਗੁਰਦੁਆਰੇ ਆਉਣਾ ਹੈ ਵਾਸ਼ਨਾ ਕਰਕੇ ਕਾਮਨਾ ਕਰਕੇ ਬਾਜ਼ਾਰ ਦੇ ਚ ਜਾਣਾ ਹੈ ਫੈਕਟਰੀ ਜਾਣਾ ਹੈ ਆਫਿਸ ਦੇ ਜਾਣਾ ਹੈ ਪਰ ਜੇ ਇੱਥੇ ਵੀ ਕਾਮਨਾ ਕਰਕੇ ਆ ਗਏ ਫਿਰ ਗੁਰਦੁਆਰੇ ਨਹੀਂ ਆਏ ਤੇ ਅਸੀਂ ਤੇ ਬਕਾਇਦਾ ਅਰਦਾਸ ਕਰਦੇ ਆਂ ਪ੍ਰਾਣੇ ਦੀ ਇਹ ਮਨੋ ਕਾਮਨਾ ਫੁਲਾਣੇ ਦੀ ਇਹ ਮਨੋ ਕਾਮਨਾ ਫੇ ਹੁਣ ਸੁਣ ਲਓ ਕਾਹੋਂ ਪਲ ਕੇ ਇੱਛਾ ਨਹੀਂ ਬਾਛੇ ਕੇਵਲ ਭਗਤ ਕੀਰਤਨ ਸੰਗ ਰਾਜ ਇੱਥੇ ਤੇ ਸਾਰੀਆਂ ਕਾਮਨਾਵਾਂ ਨੂੰ ਪਰੇ ਸੁੱਟ ਗਿਆ ਕਿੱਥੇ ਸੁੱਟ ਕੇ ਆਈਏ ਕਬੀਰ ਸਾਧੂ ਕੋ ਮਿਲਣੇ ਜਾਈਏ ਸਾਥ ਨਾ ਲੀਜੇ ਕੋਏ ਜਿੱਥੇ ਜੋੜੇ ਲਾ ਕੇ ਆਇਆ ਨਾ ਕਾਮਨਾਵਾਂ ਉੱਥੇ ਲਾ ਕੇ ਥੇਆ ਫਿਰ ਪ੍ਰਭੂ ਤੇਰੀ ਝੋਲੀ ਆਤਮਕ ਰਸ ਨਾਲ ਭਰ ਦੇਗਾ ਆਨੰਦ ਨਾਲ ਭਰ ਦੇਗਾ ਗੁਰੂ ਤੇਰੀ ਝੋਲੀ ਦੇਚ ਰੱਬੀ ਗੁਣ ਪਾ ਦੇਗਾ ਇਸ ਤਰ੍ਹਾਂ ਦੇ ਜੀਵਨ ਦਾ ਢੰਗ ਸਾਨੂੰ ਆ ਜਾਏ ਤੂੰ ਮਰਜ ਕਰਾ ਪਰਵਾਰ ਵਿੱਚ ਬੈਠੇ ਵੀ ਅਸੀਂ ਨਿਰੰਕਾਰ ਵਿੱਚ ਬੈਠੇ ਹੋਵਾਂਗੇ ਦ੍ਰਿਸ਼ਟੀ ਬਦਲ ਜਾਏਗੀ ਮਾਤ ਪਿਤਾ ਸੋਤ ਬੰਦਾ ਬਵਾਈ ਨਾਨਕ ਹੋਆ ਪਾਰ ਬ੍ਰਹਮ ਸਹਾਈ ਏ ਪਾਰ ਬ੍ਰਹਮ ਤੂੰ ਮੇਰਾ ਮਦਦਗਾਰ ਬਣਿਆ ਕਿਦਰੇ ਪੁੱਤਰ ਬਣ ਕੇ ਕਿਦਰੇ ਪਿਤਾ ਬਣ ਕੇ ਕਿਦਰੇ ਦਾਦਾ ਬਣ ਕੇ ਕਿਦਰੇ ਭਰਾ ਬਣ ਕੇ ਕਿਦਰੇ ਭੈਣ ਬਣ ਕੇ ਤੂੰ ਮੇਰਾ ਸਹੀ ਹੋਗੀ ਬਣਿਆ ਕਿਦਰੇ ਪਤੀ ਬਣ ਕੇ ਕਿਦਰੇ ਪਤਨੀ ਬਣ ਕੇ ਪਰਿਵਾਰ ਮੇਂ ਨਿਰੰਕਾਰ ਦਾ ਰੂਪ ਹੋ ਜਾਏਗਾ। ਦ੍ਰਿਸ਼ਟੀ ਬਦਲ ਗਈ। ਇੱਕ ਢੰਗ ਹੈ ਕਿ ਪਰਿਵਾਰ ਵੀ ਹਰੀ ਮੰਦਰ ਬਣ ਜਾਂਦਾ ਹੈ ਨਿਰੰਕਾਰ ਦਾ ਰੂਪ ਹੈ। ਇੱਕ ਢੰਗ ਹੈ ਕਿ ਗੁਰਦੁਆਰਾ ਵੀ ਸੰਸਾਰ ਬਣ ਜਾਂਦਾ ਹੈ। ਮੰਦਰ ਵੀ ਸੰਸਾਰ ਬਣ ਜਾਂਦਾ ਹੈ। ਜਿਤਨੀ ਮੈਨੂੰ ਥੋੜੀ ਬਹੁਤ ਸਮਝ ਸੀ ਕਿ ਜਿਤਨਾ ਮੈਂ ਖੋਲ ਸਕਦਾ ਸੀ। ਜਿਹੜੇ ਜਿਹੜੇ ਲਵਤ ਸਤਿਗੁਰ ਨੇ ਮੈਨੂੰ ਦਿੱਤੇ ਮੈਂ ਤੁਹਾਡੇ ਸਾਹਮਣੇ ਰੱਖੇ ਨੇ। ਸਿਧੰਗ ਗੁਰੂ ਹਰ राय ਸਾਹਿਬ ਜੀ ਮਹਾਰਾਜ ਸਾਡੀ ਭਾਵਨਾ ਉਜਾਗਰ ਕਰੇ ਕੀਰਤਨ ਦੇ ਰਾਹੀਂ ਕਥਾ ਦੇ ਰਾਹੀਂ ਇਸ ਪਾਠ ਦੇ ਰਾਹੀਂ ਕਿਉਂਕਿ ਭਾਵਨਾ ਉਜਾਗਰ ਹੋ ਜਾਂਦੀ ਹੈ ਤੇ ਜੀਵਨ ਵਿੱਚ ਭਗਵਾਨ ਪ੍ਰਗਟ ਹੋ ਜਾਂਦਾ ਹੈ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ ਇਸ ਤਰ੍ਹਾਂ ਦੀ ਅਵਸਥਾ ਸਾਡੀ ਬਣੇ ਸਾਰਿਆਂ ਦਾ ਬਾਰ-ਬਾਰ ਧੰਨਵਾਦ ਬਲ ਚੁਗਦੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ